ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਤਨ ਸਿਧ ਗੁਰੂ ਤੇ ਪਾਤਸ਼ਾਹ ਮਹਾਰਾਜ ਸਦਾ ਹੀ ਜੈਕਾਰ ਹੈ ਸਦਾ ਹੀ ਜੈਕਾਰ ਹੈ ਸਰਬਤਾ ਭਲਾ ਕਰੋ ਬਾਬਾ ਜੀ ਮਿਹਰ ਕਰੋ ਕਿਰਪਾ ਕਰੋ ਬਈ ਮੁੱਖੀ ਕੜੀ ਨਾ ਦੇਖੋ ਕਰੋ ਕਿਰਪਾ ਬਈ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾਸਰੀ ਮਹੱਲਾ ਪਹਿਲਾ chant ਇੱਕ ਓੰਕਾਰ ਸਤਗੁਰ ਪਰਸਾਦ ਤੇ ਰਤਨਾਵਣ ਜਾਓ ਤੇਰਥ ਨਾਮ ਹੈ ਤੇਰਥ ਸਬਦ ਵਿਚਾਰ ਅੰਤਰ ਗਿਆਨ ਹੈ ਤੇਰਥ ਨਾਵਣ ਜਾਓ ਤੇਰਥ ਨਾਮ ਹੈ ਤੇਰਥ ਸਬਦ ਵਿਚਾਰ अंतर ज्ञान है गुर ज्ञान साचा थान तीरथ दस पुरब सदा दसहारा हो नाम हर का सदा जाचो देहो प्रभ तरणी तरा ਸੰਸਾਰ ਰੋਗੀ ਨਾਮਦਾਰੂ ਮੈਲ ਲੱਗੈ ਸੱਚ ਬਿਨਾ ਗੁਰਵਾਕ ਨਿਰਮਲ ਸਦਾ ਚਾਨਣ ਨਿਤ ਸਾਚ ਤੀਰਥ ਮਜਨਾ ਸਾਚ ਨਾਲ ਲੱਗੈ ਮੈਲ ਕਿਆ ਮਲ ਧੋਈਐ ਗੁਣਹਾਰ ਪਰੋਈ ਕਿਸ ਕੋ ਰੋਈਐ ਵਿਚਾਰ ਮਾਰੇ ਤਰੈ ਤਾਰੇ ਉਲਟ ਜੋ ਨਾ ਆਵਈ ਆਪ ਪਾਰਸ ਪਰਮ ਧਿਆਨੀ ਸਾਚ ਸਾਚੇ ਭਾਵੈ ਆਨੰਦ ਅਨੰਦਨ ਹਰਖ ਸਾਚਾ ਦੁਖ ਕਿਲ ਵਿਖ ਪਰ ਹਰੀ ਸਚ ਨਾਮ ਪਾਇਆ ਗੁਰ ਦਿਖਾਇਆ ਮੈਲ ਨਾਹੀ ਸਚ ਮਨੇ ਸੰਗਤ ਮੀਤ ਮਲਾਪ ਉਰਾ ਨਾਵਣੋ ਗਾਵੇ ਗਾਵਣ ਹਾਰ ਸਬਦ ਸੁਹਾਵਣੋ ਸਾਲਾਹੇ ਸਾਚੇ ਮਨ ਸਤਗੁਰ ਪੁੰਨ ਦਾਨ ਦਇਆ ਮਤੀ ਫਿਰ ਸੰਗ ਭਾਵੇ ਸਹਿਜ ਨਾਵੇ ਵੇਣੀਤਾ ਸੰਗਮ ਸਤ ਸਤੇ ਆਰਾਧ ਏਕੰਕਾਰ ਸਾਚਾ ਨਿਤ ਦੇ ਝੜੈ ਸਵਾਯਾ ਗਤ ਸੰਗ ਮੀਤਾ ਸੰਤ ਸੰਗਤ ਕਰਨ ਅਦਰ ਮੇਲ ਮਿਲਾਇਆ ਕਹਿਣ ਕਹੈ ਸਭ ਕੋਈ ਕੇਵੜ ਆਖੀਐ ਹੋ ਮੂਰਖ ਨੀਚਾ ਜਾਣ ਸਮਝਾ ਸਾਖੀਐ ਸਚ ਗੁਰ ਕੀ ਸਾਖੀ ਅੰਮ੍ਰਿਤ ਭਾਖੀ ਤਿਤ ਮਨ ਮਾਨੇ ਆ ਮੇਰਾ ਕੋਚ ਕਰਹਿ ਆਵਹਿ ਬਖਲਾਦੇ ਸਬਦ ਸਚ ਗੁਰ ਮੇਰਾ ਆਖਣ ਟੂਟ ਨਾ ਭਗਤ ਭੰਡਾਰੀ ਪਰਪੁਰ ਰਹਾ ਸੋਈ ਨਾਨਕ ਸਾਚ ਕਹਿ ਬੇਨੰਤੀ ਮਨ ਮੰਝੈ ਸਚ ਸੋਈ ਆਖਣ ਟੋਟ ਨਾ ਭਗਤ ਭੰਡਾਰੀ ਪਰਪੁਰ ਰਹਾ ਸੋਈ ਨਾਨਕ ਸਾਚ ਕਹਿ ਬੇਨੰਤੀ ਮਨ ਮੰਝੈ ਸਚ ਸੋਈ